ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਗਿਆਨੀ ਹਰਪ੍ਰੀਤ ਸਿੰਘ ਜੀ ਜਿੰਦਾਬਾਦ। ਭੈਣ ਸਤਵੰਤ ਕੌਰ ਜਿੰਦਾਬਾਦ। ਭੈਣ ਸਤਵੰਤ ਕੌਰ ਜਿੰਦਾਬਾਦ। ਬੋਲੇ ਸੋ ਨਿਹਾਲ।
ਸਰਦਾਰ ਰੱਖੜਾ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਅਕਾਲ ਤਖਤ ਮਹਾਨ ਹੈ,
ਸਿੱਖ ਪੰਥ ਦੀ ਸ਼ਾਨ ਹੈ।
ਬੋਲੇ ਸੋ ਨਿਹਾਲ।
ਨੇ ਗਿਆਨੀ ਹਰਪ੍ਰੀਤ ਜੀ ਨੂੰ, ਜੋ ਸ਼੍ਰੋਮਣੀ ਅਕਾਲੀ ਦਲ ਦੇ ਨਵ ਨਿਯੁਕਤ ਪ੍ਰਧਾਨ ਨੇ, ਉਹਨਾਂ ਨੂੰ ਜੀ ਆਇਆਂ ਆਖਦੇ ਹਾਂ ਸਮਾਣਾ ਸ਼ਹਿਰ ਕੰਨੀਓਂ ਅਤੇ ਧੰਨਵਾਦ ਕਰਦੇ ਹਾਂ ਸਰਦਾਰ ਸੁਰਜੀਤ ਸਿੰਘ ਰੱਖੜਾ ਦਾ, ਜਿਨ੍ਹਾਂ ਨੇ ਪਹਿਲੀ ਫੇਰੀ ਸਮਾਣਾ ਸ਼ਹਿਰ ਦੇ ਵਿੱਚ ਪਵਾ ਕੇ ਅੱਜ ਬਹੁਤ ਹੀ ਵਧੀਆ ਸਮਾਜ ਸੇਵਕ ਪ੍ਰਿੰਸੀਪਲ ਮੋਹਨ ਲਾਲ ਜੀ ਨੂੰ ਪਾਰਟੀ ਦੇ ਵਿੱਚ ਜੁਆਇਨ ਕਰਾਉਣ ਵਾਸਤੇ ਗਿਆਨੀ ਹਰਪ੍ਰੀਤ ਜੀ ਨੂੰ ਦੇ ਅਸ਼ੀਰਵਾਦ ਨਾਲ ਜੁਆਇਨ ਕਰਾ ਰਹੇ ਨੇ, ਜੋ ਕਿ ਹਲਕੇ ਸ਼ੁਤਰਾਣੇ ਤੇ ਹਲਕੇ ਸਮਾਣੇ ਦੇ ਵਿੱਚ ਬਹੁਤ ਵੱਡਾ ਉਹਨਾਂ ਦਾ ਪਾਰਟੀ ਨੂੰ ਯੋਗਦਾਨ ਹੋਊਗਾ। ਇਸ ਵਾਸਤੇ ਅਸੀਂ ਪ੍ਰਿੰਸੀਪਲ ਜੀ ਨੂੰ ਵੀ ਜੀ ਆਇਆਂ ਕਹਿੰਦੇ ਹਾਂ ਅਤੇ ਗਿਆਨੀ ਹਰਪ੍ਰੀਤ ਜੀ ਨੂੰ, ਜੋ ਸਾਡੇ ਪਾਰਟੀ ਦੇ ਪ੍ਰਧਾਨ ਨੇ, ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ। ਰੱਖੜਾ ਸਾਹਿਬ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖ ਪੰਥ ਦੀ ਸ਼ਾਨ ਹੈ।
ਗਿਆਨੀ ਹਰਪ੍ਰੀਤ ਸਿੰਘ ਜੀ ਜਿੰਦਾਬਾਦ। ਗਿਆਨੀ ਹਰਪ੍ਰੀਤ ਸਿੰਘ ਜੀ, ਗਿਆਨੀ ਹਰਪ੍ਰੀਤ ਸਿੰਘ ਜੀ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸਰਦਾਰ ਸੁਰਜੀਤ ਸਿੰਘ ਰੱਖੜਾ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਅਕਾਲ ਤਖਤ ਮਹਾਨ ਹੈ,
ਸਿੱਖ ਪੰਥ ਦੀ ਸ਼ਾਨ।
ਸਾਹਮਣੇ।
ਸ਼੍ਰੋਮਣੀ ਅਕਾਲੀ ਦਲ।
ਇੱਧਰ ਜੀ, ਇੱਧਰ।
ਆਓ ਜੀ, ਪਾਓ।
ਆਇਓ, ਆਇਓ।
ਬਮਣਾ ਸਾਹਿਬ।
ਇੱਧਰ ਜੀ, ਇੱਧਰ। ਪਿੱਛੇ, ਪਿੱਛੇ ਹੋ ਜਾਓ। ਇਹ ਇੱਧਰ ਜੀ।
ਰਾਣੇ ਖਿਲਾ ਦੇ ਸਾਰੇ ਫੋਟੋ। ਸਤਿ ਸ੍ਰੀ ਅਕਾਲ। ਆਜੋ, ਆਜੋ। ਆਓ ਜੀ, ਆਓ ਜੀ, ਆਓ। ਆਜੋ ਬੀਬੀ ਜੀ ਨਾਲ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਅਕਾਲ ਤਖਤ ਮਹਾਨ ਹੈ,
ਸਿੱਖ ਪੰਥ ਦੀ ਸ਼ਾਨ ਹੈ।
ਅਕਾਲ ਤਖਤ ਮਹਾਨ ਹੈ,
ਸਿੱਖ ਪੰਥ ਦੀ ਸ਼ਾਨ ਹੈ।
ਗਿਆਨੀ ਹਰਪ੍ਰੀਤ ਸਿੰਘ ਜੀ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਸਰਦਾਰ ਸੁਰਜੀਤ ਸਿੰਘ ਜੀ ਰੱਖੜਾ ਬੋਲੇ ਸੋ ਨਿਹਾਲ।
ਜਿੰਦਾਬਾਦ। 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 ਸਤਿ ਸ੍ਰੀ ਅਕਾਲ।
ਲਓ ਜੀ, ਚਲੋ। ਹਾਂਜੀ।
ਹਾਂਜੀ ਜਥੇਦਾਰ ਜੀ, ਅੱਜ ਤੁਸੀਂ ਸਮਾਣੇ ਆਏ ਹੋ, ਉਹਦਾ ਕੀ ਵਿਸ਼ਾ ਹੈ ਜੀ?
ਅੱਜ ਸਮਾਣੇ ਪਹੁੰਚੇ ਹਾਂ। ਸਮਾਣੇ ਦੀਆਂ ਸੰਗਤਾਂ ਨੇ ਇੱਜ਼ਤ ਮਾਣ ਬਖਸ਼ਿਆ ਔਰ ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸਾਰਿਆਂ ਦਾ ਹੀ ਧੰਨਵਾਦ ਕਰਦਾ। ਬਹੁਤ ਭਾਵੇਂ ਗਰਮੀ ਦਾ ਮੌਸਮ ਹੈ ਤੇ ਗਰਮੀ ਦੇ ਵਿੱਚ ਹੀ ਖੜ੍ਹ ਕੇ ਇਹਨਾਂ ਨੇ ਇੰਤਜ਼ਾਰ ਕੀਤਾ ਤੇ ਸਵਾਗਤ ਕੀਤਾ। ਦਿਲ ਦੀਆਂ ਗਹਿਰਾਈਆਂ ਚੋਂ ਸਾਰਿਆਂ ਦਾ ਧੰਨਵਾਦ, ਬਹੁਤ ਬਹੁਤ ਧੰਨਵਾਦ।
ਜਥੇਦਾਰ ਸਾਹਿਬ, ਵਿਰੋਧੀ ਧਿਰ ਦੇ ਕਹਿ ਰਹੇ ਨੇ ਨੇਤਾ ਵੀ ਜਥੇਦਾਰ ਸਾਹਿਬ ਨੇ ਤਾਂ ਚੁੱਲ੍ਹੇ ਸਮੇਟਣ ਦੀ ਗੱਲ ਕੀਤੀ ਸੀ, ਤਾਂ ਆਪ ਹੀ ਹੁਣ ਚੁੱਲ੍ਹਾ ਬਣਾ ਕੇ ਬਹਿ ਗਏ ਨੇ।
ਮੈਂ ਇੱਕ ਵਾਰ ਨਹੀਂ, ਬਹੁਤ ਵਾਰ ਕਹਿ ਚੁੱਕਿਆ ਕਿ ਵਿਰੋਧੀ ਧਿਰ ਜਿਹੜੀ ਸੀ, ਉਹਨੇ ਤਾਂ 2 ਦਸੰਬਰ ਨੂੰ ਸ਼ਾਮ ਨੂੰ 5 ਵਜੇ ਆਪਣਾ ਚੁੱਲ੍ਹਾ ਸਮੇਟ ਦਿੱਤਾ। ਇਹ ਵੱਡੀ ਧਿਰ ਸੀ, ਇਹਨਾਂ ਨੇ ਉਹਨਾਂ ਨੂੰ ਆਵਾਜ਼ ਹੀ ਨਹੀਂ ਮਾਰੀ ਸੀ। ਜ਼ਿੰਮੇਵਾਰ ਧਿਰ ਆਪਣੇ ਆਪ ਨੂੰ ਕਹਾਉਂਦੀ ਸੀ, ਵੱਡੀ ਕਹਾਉਂਦੀ ਸੀ, ਇਹਨਾਂ ਨੇ ਆਵਾਜ਼ ਹੀ ਨਹੀਂ ਮਾਰੀ ਉਹਨਾਂ ਨੂੰ। ਤੇ ਬਾਕੀ ਜੋ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਸੀ ਕਿ ਸੱਤ ਮੈਂਬਰੀ ਕਮੇਟੀ ਜਿਹੜੀ ਹੈ ਭਰਤੀ ਕਰੇਗੀ, ਉਹ ਸੱਤਾਂ ਚੋਂ ਦੋ ਚਲੇ ਗਏ, ਪੰਜ ਰਹਿ ਗਏ। ਪੰਜਾਂ ਨੇ ਜਾ ਕੇ ਭਰਤੀ ਕੀਤੀ ਹੈ। ਭਰਤੀ ਕਰਕੇ ਡੈਲੀਗੇਟ ਚੁਣੇ ਗਏ ਨੇ ਔਰ ਡੈਲੀਗੇਟਾਂ ਨੇ ਦਾਸ ਨੂੰ ਸੇਵਾ ਸੌਂਪੀ ਹੈ। ਵਾਹਿਗੁਰੂ ਸਮਰੱਥਾ ਬਖਸ਼ੇ ਸੇਵਾ ਦਾ।
ਧੰਨਵਾਦ।
ਸਮਾਣੇ ਆਏ ਨੇ। ਇੱਥੇ ਡੀਏਵੀ ਕਾਲਜ ਦੇ ਪ੍ਰਿੰਸੀਪਲ ਸਾਹਿਬ ਨੇ ਸ਼੍ਰੋਮਣੀ ਅਕਾਲੀ ਦਲ ਜੁਆਇਨ ਕਰਨਾ ਤੇ ਹੋਰ ਵੀ ਸੰਗਤ ਉੱਥੇ ਬਹੁਤ ਹੈ ਤੇ ਜੁਆਇਨ ਕਰਨ ਵਾਲੀ। ਲੋਕਾਂ ਦਾ ਬਹੁਤ ਵੱਡਾ ਉਹ ਪਿਆ ਹੈ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆਉਣਾ ਹੈ। ਹੁਣ ਤੱਕ ਵੇਟ ਕਰਦੇ ਸੀ ਕਿ ਕੋਈ ਨਾ ਕੋਈ ਬੰਦਾ ਮੂਹਰੇ ਲੱਗੇ। ਅੱਜ ਜਦੋਂ ਅਸੀਂ ਸਿੰਘ ਸਾਹਿਬ ਨੂੰ ਅੱਗੇ ਲਾਇਆ ਹੈ, ਲੋਕਾਂ ਦੇ ਵਿੱਚ ਬਹੁਤ ਵੱਡਾ ਮੈਸੇਜ ਗਿਆ ਹੈ। ਹਰ ਬੰਦਾ ਇਸ ਗੱਲ ਦੀ ਤਾਰੀਫ ਕਰਦਾ। ਦੁਨੀਆ ਦੇ ਵਿੱਚ ਕਿਤੇ ਚਲੇ ਜਾਓ, ਅਮਰੀਕਾ, ਕੈਨੇਡਾ ਵਿੱਚ ਲੋਕ ਟੈਲੀਫੋਨ ਆ ਰਹੇ ਨੇ ਕਿ ਜੀ ਤੁਸੀਂ ਜੋ ਇਹ ਫੈਸਲਾ ਕੀਤਾ, ਬਹੁਤ ਵੱਡਾ ਫੈਸਲਾ ਕੀਤਾ, ਬਹੁਤ ਵਧੀਆ ਕੀਤਾ। ਹੁਣ ਪੰਥ ਦੀ ਚੜ੍ਹਦੀ ਕਲਾ ਵੀ ਹੋਣੀ ਹੈ। 27 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਨੀ ਹੈ। ਇਹ ਅੱਜ ਮੈਸੇਜ ਲੋਕਾਂ ਦੇ ਵਿੱਚ ਹੈ।
ਠੀਕ ਹੈ ਜੀ, ਓਕੇ ਜੀ, ਧੰਨਵਾਦ।
ਇੱਕੋ ਮੁੰਡਾ ਹੁੰਦਾ।
ਨਹੀਂ, ਸਰਬਾਨਾ ਦੇ ਨਾਲ ਹੁੰਦਾ ਜੀ।
ਇਹ ਪ੍ਰਧਾਨ ਲਈ ਬਹੁਤ ਵੱਡੇ।
ਸਾਡੇ ਵਿੱਚ ਪਹੁੰਚੇ ਹਨ ਸਰਦਾਰ ਸਿੰਘ ਰੱਖੜਾ ਦਾ ਬਹੁਤ ਬਹੁਤ ਧੰਨਵਾਦ। ਜੈਕਾਰਾ ਲਾਈਏ, ਬੋਲੇ ਸੋ ਨਿਹਾਲ। ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ।
ਸਰ, ਇੱਕ ਮਿੰਟ, ਇੱਕ ਮਿੰਟ। ਜਥੇਦਾਰ ਜੀ, ਇੱਕ ਮਿੰਟ। ਜਥੇਦਾਰ ਸਾਹਿਬ, ਪਲੀਜ਼, ਪਲੀਜ਼, ਪਲੀਜ਼ ਸਰ। ਇੱਕ ਮਿੰਟ ਸਰ, ਜਥੇਦਾਰ ਸਾਹਿਬ। ਇੱਕ ਮਿੰਟ, ਅੰਗਰੇਜ਼, ਇੱਕ ਮਿੰਟ। ਇੱਕ ਮਿੰਟ ਸਰ, ਇੱਕ ਮਿੰਟ ਪਲੀਜ਼।
ਮੇਰੀ ਫੋਟੋ ਲੈਣੀ ਇਕੱਲੇ ਦੀ, ਵੇਖ ਲੈ, ਮੈਂ ਲੜ ਪਾਂਗਾ ਫਿਰ, ਕਹੀਂ ਦੱਸਿਆ ਨਹੀਂ।
ਸ਼ਾਮਿਲ ਹੋ ਰਹੇ ਅਕਾਲੀ ਦਲ ਦੇ ਵਿੱਚ, ਪਹਿਲੇ ਤੋਂ ਇਸ ਦੇ ਬਾਰੇ ਜਾਣਕਾਰੀ ਵਿਸਤਾਰ ਨਾਲ।
ਛੱਡ ਦੇ, ਛੱਡ ਦੇ।
ਸਭ ਤੋਂ ਪਹਿਲਾਂ ਤਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਪ੍ਰੈਸ ਮੀਡੀਆ ਨੂੰ ਜੀ ਆਇਆਂ ਨੂੰ, welcome.
ਮੈਂ ਇੱਕ ਐਜੂਕੇਸ਼ਨਿਸਟ ਇੰਟੈਲੈਕਚੁਅਲ ਸੇ, ਇੱਕ ਸਿੱਖਿਆ ਸ਼ਾਸਤਰੀ, ਆਚਾਰੀਆ ਪ੍ਰਾਚਾਰੀਆ ਹੋਣ ਦੇ ਨਾਤੇ ਸਭ ਤੋਂ ਜ਼ਿਆਦਾ, ਕਿਉਂਕਿ ਮੇਰੀ ਸੇਵਾ ਪਿੰਡਾਂ 'ਚ ਰਹੀ ਹੈ ਤੇ ਮੈਂ ਚਾਹੇ ਆਪਣੇ ਧਰਮ ਦਾ ਪੱਕਾ, ਲੇਕਿਨ ਸਾਰੇ ਧਰਮਾਂ ਦਾ ਸਤਿਕਾਰ ਕਰਦਾ, ਲੇਕਿਨ ਮੇਰੀ ਜ਼ਿੰਦਗੀ 'ਚ ਪਹਿਲੀ ਵਾਰ ਮੈਨੂੰ ਇਨਸਪਾਇਰਿੰਗ ਪਰਸਨੈਲਿਟੀ ਜਿਹੜੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ, ਜੋ ਕਿ ਹਾਈਲੀ ਐਜੂਕੇਟਿਡ, ਹਾਈਲੀ ਇਨਸਪਾਇਰਿੰਗ, ਸਾਫ ਸੁਥਰੀ ਛਵੀ ਨੇ ਮੈਨੂੰ ਬਹੁਤ ਜ਼ਿਆਦਾ ਇਨਸਪਾਇਰ ਤੇ ਮੋਟੀਵੇਟ ਕਰਿਆ। ਤੇ ਇਸ ਕਰਕੇ ਅੱਜ ਮੈਂ ਆਪਣੇ ਆਉਣ ਵਾਲੇ ਟਾਈਮ 'ਚ ਜੋ ਵੀ ਮੇਰੀ ਸਰਵਿਸਿਜ਼ ਹੈ, ਜੋ ਵੀ ਸੇਵਾ ਹੈ, ਇਹ ਆਪਣੇ ਨਵੇਂ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਨੂੰ ਸਮਰਪਿਤ ਕਰ ਰਿਹਾ। ਔਰ ਇਸ ਦੇ ਪਿੱਛੇ ਸਰਦਾਰ ਸੁਰਜੀਤ ਸਿੰਘ ਰੱਖੜਾ ਜੀ, ਪਰਮਿੰਦਰ ਢੀਂਡਸਾ ਜੀ, ਸਾਡੇ ਕਰਨ ਸਿੰਘ ਡੀਟੀਓ ਸਾਹਿਬ, ਚੰਦੂਮਾਜਰਾ ਸਾਹਿਬ, ਇਨ ਸਾਰਿਆਂ ਦੇ ਕੋਆਪਰੇਸ਼ਨ ਨਾਲ, ਬਾਬਾ ਗੁਰਜੰਟ ਸਿੰਘ ਜੀ ਦੀ ਰਹਿਨੁਮਾਈ ਨਾਲ ਅੱਜ ਮੈਂ ਜੋ ਵੀ ਮੇਰੀ ਜ਼ਿੰਦਗੀ ਦੀ ਥੋੜਾ ਬਹੁਤ ਕੰਟਰੀਬਿਊਸ਼ਨ ਹੈ, ਉਸ ਕੰਟਰੀਬਿਊਸ਼ਨ ਦਾ ਜਿਹੜਾ ਸਾਰਾ ਕਾ ਸਾਰਾ ਮੇਰਾ ਰੋਲ ਤੇ ਰਿਸਪੌਂਸਿਬਿਲਟੀ ਤੇ ਜ਼ਿੰਮੇਵਾਰੀ ਸਾਰੀ ਸੰਗਤ ਨੂੰ ਤੇ ਲੋਕਾਂ ਨੂੰ ਕਿ ਆਉਣ ਵਾਲੇ ਭਵਿੱਖ ਨੂੰ, ਪੰਜਾਬ ਨੂੰ, ਇਲਾਕੇ ਨੂੰ ਬਚਾਉਣ ਵਾਸਤੇ ਜੇ ਤੁਸੀਂ ਆਪਣੇ ਪੰਜਾਬ ਦੀ ਸੋਚ ਨੂੰ, ਵਿਜ਼ਨ ਨੂੰ, ਅਪਰੋਚ ਨੂੰ ਕੇਵਲ ਔਰ ਕੇਵਲ ਸਾਡੇ ਨਵੇਂ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਜੀ, ਕੋਈ ਮੈਂ ਇਹ ਨਹੀਂ ਕਿ ਵੀ ਉਹਨਾਂ ਦੀ ਪ੍ਰੈਜ਼ੈਂਸ ਮੈਂ ਕੋਈ ਪ੍ਰੇਜ਼ ਕਰ ਰਿਹਾ, ਜਿਤਨੇ ਵੀ ਇੰਟੈਲੈਕਚੁਅਲ ਲੋਕ, ਜਿੰਨੀ ਵੀ ਸੰਗਤ, ਜਿੰਨਾ ਵੀ ਏਰੀਆ, ਜੋ ਇਹਨਾਂ ਦਾ ਤਿਆਗ, ਜੋ ਇਹਨਾਂ ਦਾ ਗਿਆਨ, ਨੌਲੇਜ, ਅਵੇਅਰਨੈਸ, ਸਾਫ ਸੁਥਰੀ ਛਵੀ ਤੇ ਆਉਣ ਵਾਲੇ ਟਾਈਮ 'ਚ ਜਿਸ ਵਿਜ਼ਨ, ਅਪਰੋਚ ਤੇ ਮੈਨੀਫੈਸਟੋ ਨੂੰ ਲੈ ਕੇ ਜਿੱਥੇ ਪੰਥਕ ਸੋਚ ਦੇ ਨਾਲ ਨਾਲ ਸਭ ਤੋਂ ਬੜੀ ਜਿਹੜੀ ਸ਼ਕਤੀ ਹੈ, ਉਹ ਇਹ ਹੈ ਕਿ ਸਾਰੇ ਧਰਮਾਂ ਦਾ ਸਤਿਕਾਰ ਤੇ ਆਪਣੇ ਧਰਮ 'ਚ ਪਰਿਪੱਕਵ ਤੇ ਇਸੇ ਤਰੀਕੇ ਨਾਲ ਸੋਚ ਨਾਲ, ਡੈਮੋਕ੍ਰੈਟਿਕ ਤਰੀਕੇ ਨਾਲ ਇਹ ਜਿਸ ਤਰੀਕੇ ਨਾਲ ਇਹ ਬੀੜਾ ਉਠਾਇਆ ਹੈ, ਤੇ ਮੈਂ ਉਸ ਬੀੜੇ 'ਚ ਇੱਕ ਵਰਕਰ, ਇੱਕ ਨਿਮਾਣਾ ਜਿਹਾ ਦਾਸ ਹੋ ਕੇ ਮੈਂ ਗਿਆਨੀ ਹਰਪ੍ਰੀਤ ਸਿੰਘ ਜੀ ਤੇ ਸ਼੍ਰੋਮਣੀ ਅਕਾਲੀ ਦਲ ਤੇ ਸਾਰੀ ਜਿਹੜੀ ਜ਼ਿਲ੍ਹਾ ਪਟਿਆਲਾ ਦੀ ਲੀਡਰਸ਼ਿਪ ਨੂੰ ਨਤਮਸਤਕ ਤੇ ਉਹਨਾਂ ਨੂੰ ਸਭ ਦਾ ਧੰਨਵਾਦ ਕਰਦਾ। ਔਰ ਜੋ ਵੀ ਮੇਰੇ ਤੋਂ ਹੋਵੇਗਾ, ਮੈਨੂੰ ਕਿਸੇ ਚੀਜ਼ ਦਾ ਕੋਈ ਲਾਲਚ ਨਹੀਂ, ਕੋਈ ਕੰਡੀਸ਼ਨ ਨਹੀਂ, ਮੈਂ ਤਾਂ ਆਪਣੀ ਸੇਵਾ ਕੇਵਲ ਔਰ ਕੇਵਲ ਪ੍ਰਧਾਨ ਜੀ ਦੇ ਚਰਨਾਂ 'ਚ ਸਮਰਪਿਤ ਕਰਦਾ।
ਠੀਕ ਹੈ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
Thank you sir.
Shiromani committee member ਜਥੇਦਾਰ ਜਗਜੀਤ ਚੰਦੂਮਾਜਰਾ, ਸਰਦਾਰ ਰਣਧੀਰ ਜੀ ਰੱਖੜਾ ਸਾਹਿਬ, ਸਤਵਿੰਦਰ ਸਿੰਘ ਜੀ ਟੌਹੜਾ ਸਾਹਿਬ, ਸਰਦਾਰ ਸੁਰਜੀਤ ਸਿੰਘ ਜੀ ਰੱਖੜਾ ਸਾਹਿਬ ਅਤੇ ਉਹਨਾਂ ਨਾਲ ਸਾਡੇ ਬਹੁਤ ਹੀ ਸਿਆਣੇ ਸੱਜਣ ਦੇ ਵਿੱਚ ਇੱਕ ਨਵਾਂ ਮੰਦਰ ਸਕੂਲ ਪਟਿਆਲੇ ਜ਼ਿਲ੍ਹੇ ਦੇ ਵਿੱਚ
ਚੰਦੂਮਾਜਰਾ ਸਾਹਿਬ, ਪਲੀਜ਼ ਨਾ।
ਸਮਾਣਾ, ਸ਼ੁਤਰਾਣਾ, ਹਲਕਾ ਕਕਰਾਲਾ, ਭਾਈ ਕਾ ਕਲਾਰਾ, ਸਮਾਣਾ, ਰੇਤਗੜ੍ਹ, ਬਾਦਸ਼ਾਹਪੁਰ, ਨਿਆਲ, ਪਾਤੜਾਂ, ਬਰੇਟਾ, ਲੁਧਿਆਣਾ ਤੇ ਪੇਂਡੂ ਖੇਤਰਾਂ ਵਿੱਚ ਸਥਾਪਿਤ ਕੀਤੇ ਗਏ।
ਇੱਧਰ ਜੀ।
ਪੰਜਾਬ ਦੇ ਸੂਬੇ ਸੂਬਾ ਪ੍ਰਧਾਨ ਦੇ ਨਾਤੇ ਮੈਂ 25 ਸਾਲ ਤੋਂ ਪੰਜਾਬ ਦੇ ਹਰ ਜ਼ਿਲ੍ਹੇ ਦੇ ਸ਼ਹਿਰ ਵਿਕਾਸ ਤੇ ਨੌਕਰੀਆਂ ਪ੍ਰਦਾਨ ਕੀਤੀਆਂ, ਸੈਂਕੜੇ ਗਰੀਬ ਧੀਆਂ ਦੇ ਵਿਆਹ ਕਰਵਾਏ। ਸੋ ਮੈਂ ਬੇਨਤੀ ਕਰਦਾ
ਚੰਦੂਮਾਜਰਾ ਸਾਹਿਬ ਤੇ ਹੋਰ ਸਾਰੇ ਮਾਫੀ ਚਾਹੁੰਦਾ ਕਿ ਮੈਂ ਜੇ ਨਾਵਾਂ ਦੇ ਚੱਕਰਾਂ 'ਚ ਪੈ ਗਿਆ ਤਾਂ ਮੈਨੂੰ ਰੱਬ ਰੂਪੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਤੋਂ ਬਗੈਰ ਨਹੀਂ ਹੋਈ। ਸੰਵਿਧਾਨ ਪਹਿਲੀ ਵਾਰੀ ਮਿਲਿਆ, ਅੰਬੇਦਕਰ ਸਾਹਿਬ ਤੋਂ ਪੂਰੀ ਯੋਗਦਾਨ ਕਰਨਾ ਪਿਆ। ਸਿੰਘ ਸਭਾ ਲਹਿਰ ਚੱਲੀ। ਭਾਈ ਆਪਣੇ ਗਿਆਨੀ ਦਿੱਤ ਸਿੰਘ ਨੇ ਗਰੀਬੀ ਨਾਲ, ਅੰਗਰੇਜ਼ਾਂ ਨਾਲ ਤੇ ਹੋਰ ਸ਼ਕਤੀਆਂ ਨਾਲ ਮੁਕਾਬਲਾ ਕਰਦੇ ਹੋਏ ਸਿੰਘ ਸਭਾ ਲਹਿਰ ਚਲਾਈ ਇੱਥੇ ਔਰ ਨਾਲ ਜਾ ਕੇ ਲਿਆ। ਔਰ